ਇਸ ਜਹਾਜ਼ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਸੀ, ਬਾਣੀ ਪੜ੍ਹੀ ਜਾਂਦੀ ਸੀ, ਕੀਰਤਨ ਹੁੰਦਾ ਸੀ। ਤਿੰਨ ਸੌ ਛਿਹੱਤਰ ਯਾਤਰੂ ਸੀ, ਜਿਨ੍ਹਾਂ ਦੇ ਵਿੱਚ ਤਿੰਨ ਸੌ ਚਾਲੀ ਸਿੱਖ ਸੀ, ਬਾਰਾਂ ਹਿੰਦੂ ਸੀ, ਚੌਵੀ ਮੁਸਲਮਾਨ ਸੀ, ਪਰ ਇਹ ਸਾਰੇ ਦੇ ਸਾਰੇ ਪੰਜਾਬੀ ਸੀ। ਇਹ ਜਹਾਜ਼ ਤੇਈ ਜੁਲਾਈ ਉੱਨੀ ਸੌ ਚੌਦਾਂ ਨੂੰ ਵਾਪਸ Canada ਤੇ ਤੋਂ ਪਰਤਿਆ ਤੇ ਇਹ ਉਨੱਤੀ ਸਤੰਬਰ ਉੱਨੀ ਸੌ ਚੌਦਾਂ ਦੇ ਵਿੱਚ ਕਲਕੱਤਾ ਵਿਖੇ ਬਜਬਜ ਘਾਟ ਦੇ ਉੱਤੇ ਜਿਹੜਾ ਇਹ ਲੱਗਿਆ। ਜਹਾਜ਼ ਦੇ ਵਿੱਚੋਂ ਮਹਾਰਾਜ ਦਾ ਸਰੂਪ ਗੁਰਦੁਆਰਾ ਸਾਹਿਬ ਲਿਜਾਣ ਵਾਸਤੇ ਉਹ ਜਾ ਰਹੇ ਸੀ, ਉੱਥੇ ਗੋਲੀ ਚਲਾਤੀ, ਉੱਨੀ ਲੋਕ ਜਿਹੜੇ ਸੀਗੇ ਉਹਨਾਂ ਦੇ ਵਿੱਚੋਂ ਉਹ ਸ਼ਹੀਦ ਹੋ ਗਏ। ਕਿਸੇ ਨੂੰ ਕਾਲੇ ਪਾਣੀ ਭੇਜਤਾ, ਕਿਸੇ ਨੂੰ ਜੇਲ੍ਹ ਭੇਜਤਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਇਸ ਵਕਤ ਮੇਰੇ ਨਾਲ ਸਾਂਸਦ ਬਲਵੀਰ ਸਿੰਘ ਜੀ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ। ਇਹਨਾਂ ਨੇ ਹਰੀਵੰਸ਼ ਨਾਰਾਇਣ ਸਿੰਘ ਜੀ ਨੇ, ਜੋ ਪਾਰਲੀਮੈਂਟ ਦੇ ਵਾਈਸ ਚੇਅਰਮੈਨ ਨੇ, ਉਹਨਾਂ ਨੂੰ ਇੱਕ ਚਿੱਠੀ ਲਿਖੀ ਹੈ। ਚਿੱਠੀ ਦੇ ਵਿੱਚ ਕੀ ਮਾਮਲਾ ਹੈਗਾ, ਕੀ ਗੱਲ ਕੀਤੀ ਗਈ ਹੈ, ਉਹ ਇਹਨਾਂ ਦੇ ਜ਼ਬਾਨੀ ਜਾਣਦੇ ਹਾਂ। ਬਾਬਾ ਜੀ, ਲੈਟਰ ਲਿਖੀ ਗਈ ਹੈ, ਕੀ ਮਕਸਦ ਹੈ ਇਸ ਲੈਟਰ ਦਾ ਤੇ ਕਿਸ ਤਰੀਕੇ ਦੀ ਜੋ ਗੱਲ ਸਾਹਮਣੇ ਨਿਕਲਦੀ?
ਕਿਉਂਕਿ ਅੱਜ ਤੋਂ ਇੱਕ ਸੌ ਗਿਆਰਾਂ ਸਾਲ ਪਹਿਲਾਂ ਦੀ ਗੱਲ ਆ ਕਿ ਜਦੋਂ ਭਾਰਤ ਗੁਲਾਮ ਸੀਗਾ, ਅੰਗਰੇਜ਼ਾਂ ਦਾ ਰਾਜ ਸੀ, ਜਿਹੜਾ Canada ਦੇ ਵਿੱਚ ਵੀ ਅੰਗਰੇਜ਼ਾਂ ਦਾ ਰਾਜ ਸੀ। ਉਸ ਵੇਲੇ ਜਿਹੜੀ Canada ਦੀ ਸਰਕਾਰ ਆ, ਉਹਨਾਂ ਨੇ ਪੰਜਾਬੀਆਂ ਨੂੰ ਦੇ ਉੱਤੇ ਬੈਨ ਲਾਤਾ ਕਿ ਆ ਨਹੀਂ ਸਕਦੇ। ਸੋ ਫਿਰ ਉਹਨਾਂ ਨੇ ਜਿਹੜਾ ਸੀਗਾ ਬਹੁਤ ਹੀ ਸਤਿਕਾਰਯੋਗ ਬਾਬਾ ਗੁਰਦਿੱਤ ਸਿੰਘ ਜੀ, ਉਹਨਾਂ ਨੇ ਜਿਹੜਾ ਹੈ ਜਹਾਜ਼ ਜਿਹੜਾ ਸੀਗਾ ਹਾਂਗਕਾਂਗ ਤੋਂ ਕਿਰਾਏ ਤੇ ਲਿਆ ਤੇ ਉਹਨਾਂ ਨੇ ਚਾਰ ਅਪ੍ਰੈਲ ਉੱਨੀ ਸੌ ਚੌਦਾਂ ਨੂੰ ਰਵਾਨਾ ਕੀਤਾ ਜਹਾਜ਼ ਤੇ ਤੇਈ ਮਈ ਉੱਨੀ ਸੌ ਚੌਦਾਂ ਨੂੰ ਜਿਹੜਾ ਸੀਗਾ ਉਹ Canada ਪਹੁੰਚ ਗਿਆ, ਵੈਨਕੂਵਰ। ਪਰ ਉੱਥੇ ਦੀ ਜਿਹੜੀ ਹਕੂਮਤ ਸੀਗੀ, ਉੱਥੇ ਉਹਨਾਂ ਨੇ ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਤੇ ਉਹਨਾਂ ਨੇ ਅਖੀਰ ਦੇ ਉੱਤੇ ਕਾਫੀ ਜਿਹੜੇ ਯਤਨ ਕੀਤੇ, ਉਹਨਾਂ ਨੇ ਆਪਣੀ ਹਰ ਫਾਰਮੈਲਿਟੀ ਪੂਰੀ ਕੀਤੀ। ਫਿਰ ਉਹਨਾਂ ਨੇ ਲਾਤੀ ਵੀ ਜਿਹੜਾ ਸਿੱਧਾ ਆਪਣੇ ਮੁਲਕ ਤੋਂ ਆਊ ਉਹੀ ਆ ਸਕਦਾ, ਕਿਉਂਕਿ ਇਹ ਗਏ ਸੀਗੇ ਜਿਹੜਾ ਹਾਂਗਕਾਂਗ ਤੋਂ, ਤੇ ਉਹਨਾਂ ਨੂੰ ਜਿਹੜਾ ਹੈਗਾ ਦੋ ਮਹੀਨੇ ਉੱਥੇ ਕਾਫੀ ਜਦੋ ਜਹਿਦ ਚੱਲਦੀ ਰਹੀ। ਉਹਨਾਂ ਕੋਲ ਖਾਣ ਪੀਣ ਦੀਆਂ ਵਸਤਾਂ ਵੀ ਮੁੱਕ ਗਈਆਂ, ਕਿਉਂਕਿ ਜਹਾਜ਼ ਵਿੱਚ ਉਹਨਾਂ ਕੀ ਸਮਾਨ ਹੁੰਦਾ। ਉਹਨਾਂ ਨੇ ਹਰ ਹੀਲਾ ਵਰਤਿਆ ਪਰ ਉਹਨਾਂ ਨੂੰ ਵਾਪਸ ਕਰ ਦਿੱਤਾ। ਉਹ ਜਹਾਜ਼ ਜਿਹੜਾ ਹੈਗਾ ਉਹਦਾ ਉਹਨਾਂ ਨੇ ਬਾਬਾ ਗੁਰਦਿੱਤ ਸਿੰਘ ਜੀ, ਉਹਨਾਂ ਨੇ ਜਿਹੜਾ ਸੀ ਇਹ ਜਹਾਜ਼ ਜਿਹੜਾ ਹੈ ਉਹਦਾ ਇੱਕ ਆਪਣੀ ਜਿਹੜੀ ਹੈਗੀ ਆ ਰਜਿਸਟ੍ਰੇਸ਼ਨ ਕਰਾਈ ਗੁਰੂ ਨਾਨਕ ਸਟੀਮਸ਼ਿਪ ਨਾਂ ਦੀ ਕੰਪਨੀ, ਤੇ ਇਹਦਾ ਜਹਾਜ਼ ਦਾ ਨਾਮ ਗੁਰੂ ਨਾਨਕ ਜਹਾਜ਼ ਰੱਖਿਆ। ਤੇ ਇਸ ਜਹਾਜ਼ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਸੀ, ਬਾਣੀ ਪੜ੍ਹੀ ਜਾਂਦੀ ਸੀ, ਕੀਰਤਨ ਹੁੰਦਾ ਸੀ। ਸੋ ਇਸ ਜਹਾਜ਼ ਦੇ ਵਿੱਚ ਤਿੰਨ ਸੌ ਛਿਹੱਤਰ ਯਾਤਰੂ ਸੀ, ਜਿਨ੍ਹਾਂ ਦੇ ਵਿੱਚ ਤਿੰਨ ਸੌ ਚਾਲੀ ਸਿੱਖ ਸੀ, ਬਾਰਾਂ ਹਿੰਦੂ ਸੀ, ਚੌਵੀ ਮੁਸਲਮਾਨ ਸੀ, ਪਰ ਇਹ ਸਾਰੇ ਦੇ ਸਾਰੇ ਪੰਜਾਬੀ ਸੀ। ਸੋ ਜਦੋਂ ਇਹਨਾਂ ਦਾ ਜਹਾਜ਼ ਉਹਨਾਂ ਨੇ ਵਾਪਸ ਭੇਜ ਦਿੱਤਾ। ਤੇ ਕਿਉਂਕਿ ਉਹਨਾਂ ਨੇ ਆਪਣੀ ਜਿਹੜੀ ਜੀਵਨੀ ਲਿਖੀ ਆ, ਹਿਸਟਰੀ ਲਿਖੀ ਆ ਉਹਨਾਂ ਸਾਰੇ ਲੋਕਾਂ ਦੀ, ਉਹਦੇ ਵਿੱਚ ਵੀ ਉਹਨਾਂ ਨੇ ਗੁਰੂ ਨਾਨਕ ਜਹਾਜ਼ ਹੀ ਲਿਖਿਆ। ਜਿਹੜੀਆਂ ਮੁਸਾਫਰਾਂ ਨੂੰ ਟਿਕਟਾਂ ਦਿੱਤੀਆਂ ਉਹਨਾਂ ਦੇ ਵਿੱਚ ਵੀ ਗੁਰੂ ਨਾਨਕ ਜਹਾਜ਼ ਹੀ ਉਹਨਾਂ ਨੇ ਲਿਖਿਆ। ਪਰ ਜਦੋਂ ਇਹ ਜਹਾਜ਼ ਤੇਈ ਜੁਲਾਈ ਉੱਨੀ ਸੌ ਚੌਦਾਂ ਨੂੰ ਵਾਪਸ Canada ਤੇ ਤੋਂ ਪਰਤਿਆ ਤੇ ਇਹ ਉਨੱਤੀ ਸਤੰਬਰ ਉੱਨੀ ਸੌ ਚੌਦਾਂ ਦੇ ਵਿੱਚ ਕਲਕੱਤਾ ਵਿਖੇ ਬਜਬਜ ਘਾਟ ਦੇ ਉੱਤੇ ਜਿਹੜਾ ਇਹ ਲੱਗਿਆ, ਤੇ ਉਹਨਾਂ ਨੇ ਜਹਾਜ਼ ਦੇ ਵਿੱਚੋਂ ਮਹਾਰਾਜ ਦਾ ਸਰੂਪ ਗੁਰਦੁਆਰਾ ਸਾਹਿਬ ਲਿਜਾਣ ਵਾਸਤੇ ਉਹ ਜਾ ਰਹੇ ਸੀ, ਤੇ ਇੱਥੋਂ ਦੀ ਜਿਹੜੀ ਸੀ I D ਨੇ ਰਿਪੋਰਟ ਦਿੱਤੀ ਵੀ ਇਹ ਜਿਹੜੇ ਲੋਕ ਆਏ Canada ਤੋਂ ਵਾਪਸ, ਇਹ ਇਹ ਬਗਾਵਤੀ ਲੋਕ ਆ, ਇਹ ਬਗਾਵਤ ਕਰਨਗੇ। ਤੇ ਉਹ ਦੁਬਾਰਾ ਉਹਨਾਂ ਨੂੰ ਉੱਥੇ ਜਹਾਜ਼ ਦੇ ਕੋਲ ਲੈ ਗਏ, ਉੱਥੇ ਗੋਲੀ ਚਲਾਤੀ, ਉੱਨੀ ਲੋਕ ਜਿਹੜੇ ਸੀਗੇ ਉਹਨਾਂ ਦੇ ਵਿੱਚੋਂ ਉਹ ਸ਼ਹੀਦ ਹੋ ਗਏ, ਤੇ ਬਾਕੀਆਂ ਨੂੰ ਕਿਸੇ ਨੂੰ ਕਾਲੇ ਪਾਣੀ ਭੇਜਤਾ, ਕਿਸੇ ਨੂੰ ਜੇਲ੍ਹ ਭੇਜਤਾ। ਇਸੇ ਤਰ੍ਹਾਂ ਉਹਨਾਂ ਨੇ ਜਿਹੜੀਆਂ ਹੈਗੀਆਂ ਉਹ ਸਾਰਾ ਜੀਵਨ ਇਹਨਾਂ ਦਾ ਇਸੇ ਤਰ੍ਹਾਂ ਉਹਨਾਂ ਨੇ ਜ਼ੁਲਮ ਦਾ ਸ਼ਿਕਾਰ ਹੋਏ। ਸੋ ਇਹ ਜਹਾਜ਼ ਨੂੰ ਹੁਣ ਤੱਕ ਜਿਹੜਾ ਹੈ ਅਸੀਂ ਵੀ ਬਚਪਨ 'ਚ ਪੜ੍ਹਦੇ ਰਹੇ ਕਾਮਾਗਾਟਾ ਮਾਰੂ ਜਹਾਜ਼, ਪਰ ਇਹ ਜਿਹੜੀ ਅਸਲੀਅਤ ਹੈ ਕਿ ਉਹ ਜਹਾਜ਼ ਦਾ ਨਾਮ ਉਹਨਾਂ ਨੇ ਗੁਰੂ ਨਾਨਕ ਜਹਾਜ਼ ਰੱਖਿਆ ਸੀ। ਤੇ ਸਾਡਾ ਇਹ ਸੀਗਾ ਉਪ ਚੇਅਰਮੈਨ ਨੂੰ ਕਿ ਤੁਸੀਂ ਜਿਹੜਾ ਹੈਗਾ ਇਹਨੂੰ ਇਤਿਹਾਸ ਨੂੰ ਸਹੀ ਕਰੋ, ਇਹਦੇ ਵਿੱਚ ਇਹ ਗੁਰੂ ਨਾਨਕ ਜਹਾਜ਼ ਜਿਹੜਾ ਹੈ ਬੱਚਿਆਂ ਨੂੰ ਪੜ੍ਹਾਇਆ ਜਾਵੇ, ਕਿਉਂਕਿ ਸਿਲੇਬਸ ਦੇ ਵਿੱਚ ਵੀ ਜਿਹੜਾ ਹੈ ਇਹੀ ਪੜ੍ਹਾਇਆ ਜਾਂਦਾ ਸੀ। ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਦੀ ਸਮਝ ਲੱਗੇ ਕਿ ਇਹ ਜਹਾਜ਼ ਦਾ ਨਾਮ ਗੁਰੂ ਨਾਨਕ ਜਹਾਜ਼ ਸੀ, ਤੇ ਇਹਨੂੰ ਜਿਹੜਾ ਹੈਗਾ ਇੱਕ ਮਤਾ ਵੀ ਪਾਸ ਕੀਤਾ ਜਾਵੇ, ਤੇ ਇਹਦੀ ਜਿਹੜੀ ਹੈਗੀ ਹੈ ਇਸ ਨੂੰ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਜਿਹੜਾ ਹੈ ਇਹ ਯਾਦ ਰੱਖਿਆ ਜਾਵੇ, ਹਰ ਸਾਲ ਦਿਹਾੜਾ ਮਨਾਇਆ ਜਾਵੇ।
ਜੀ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਸਾਂਸਦ ਜੀ ਨੇ ਚਿੱਠੀ ਲਿਖੀ ਸੀ ਕਿਉਂਕਿ ਜਿਹੜਾ ਇੱਕ ਇਤਿਹਾਸ ਹੈ, ਜੋ ਇੱਕ ਸ਼ਹਾਦਤ ਹੋਈ ਸੀਗੀ ਕਾਮਾਗਾਟਾ ਮਾਰੂ ਜਹਾਜ਼, ਜੋ ਅਸੀਂ ਬਚਪਨ ਤੋਂ ਇਤਿਹਾਸ ਪੜ੍ਹਦੇ ਆਏ ਹਾਂ, ਉਹ ਦਰਅਸਲ ਸੱਚਾਈ ਸੀ ਕਿ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਜਹਾਜ਼ ਸੀ ਔਰ ਜੋ ਕੰਪਨੀ ਵੀ ਰਜਿਸਟਰ ਸੀ ਤੇ ਉਹ ਗੁਰੂ ਨਾਨਕ ਸਟੀਮ ਸ਼ਿਪ ਸੀ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਸਾਹਮਣੇ ਆਉਣੀਆਂ ਚਾਹੀਦੀਆਂ ਨੇ। ਇਸੇ ਕਰਕੇ ਚਿੱਠੀ ਜਿਹੜੀ ਹੈ ਲਿਖੀ ਗਈ ਹੈ ਕਿ ਇਹ ਮਾਮਲਾ ਜਿਹੜਾ ਹੈ ਇਸ ਦੇ ਉੱਤੇ ਗੱਲਬਾਤ ਹੋਣੀ ਚਾਹੀਦੀ ਹੈ ਔਰ ਇਸ ਨੂੰ ਜਿਹੜਾ ਹੈ ਪੂਰਨ ਤੌਰ ਦੇ ਉੱਤੇ ਸਭ ਦੇ ਸਾਹਮਣੇ ਲਿਆਉਣਾ ਚਾਹੀਦਾ। ਦਿੱਲੀ ਤੋਂ D five channel Punjabi ਦੇ ਲਈ ਦਵਿੰਦਰ ਸਿੰਘ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
Canada ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।